ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜਾਏ, ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ ਜੀ। ਠੀਕ ਹੈ ਜੀ, ਅੱਜ ਪਹੁੰਚੇ ਆ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਆ। ਠੀਕ ਆ, ਬਾਈ ਪੰਨੂ ਦੇ ਫਾਰਮ ਤੇ ਪਹੁੰਚੇ ਆ ਪਲਵਿੰਦਰ ਸਿੰਘ ਦੇ। ਇੱਕ ਜਰਸੀ ਵੈੜ ਲੈ ਕੇ ਆਇਆ ਤੇ ਗੱਲਬਾਤ ਸਾਰੀ ਕਰਦੇ ਆ। ਇੱਕ ਤਾਜ਼ੀ ਸੂਈ ਵੈੜ ਲੈ ਕੇ ਆਇਆ, ਦੋ ਪਸ਼ੂ ਆ। ਠੀਕ ਆ ਜੀ, ਆਓ ਕਰੀਏ ਗੱਲਬਾਤ ਤੇ ਕਰੀਏ ਤੁਹਾਡੇ ਨਾਲ ਡਿਟੇਲ ਸਾਂਝੀ। ਪਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਵਧੀਆ, ਕਿਰਪਾ ਭਰਾ।
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਗੁਰੂ ਦੀ।
ਮਹਾਰਾਜ ਬਾਬੇ ਬੁੱਢੇ ਸਾਹਿਬ ਦੀਆਂ ਦਇਆ, ਚੜ੍ਹਦੀਆਂ ਕਲਾ।
ਵੇਚੀ ਜਾਣਾ ਭਰਾ ਮਾਲ ਹੈਂ, ਧੱਕ ਪਾਈ ਫਿਰਦਾ।
ਮਹਾਰਾਜ ਵੇਚਣ ਵਾਲੇ ਆਪਾਂ ਕੌਣ ਹੁੰਨੇ ਆ? ਮਾਲਕ ਦੀ ਕਿਰਪਾ ਚਾਹੀਦੀ ਆ। ਹਾਂਜੀ, ਬਾਬਾ ਬੁੱਢਾ ਸਾਹਿਬ, ਬਾਬਾ ਦੀਪ ਸਿੰਘ ਦੀ ਕਿਰਪਾ ਚਾਹੀਦੀ ਆ।
ਵਾਹ ਜੀ ਵਾਹ, ਜੋੜਾ ਲੈ ਆਂਦਾ, ਜੋੜਾ ਆ ਗਿਆ, ਕੋਈ ਜੋੜਾ ਚੱਲ ਗਿਆ ਹੈ।
ਵੀਰ ਜੀ ਆਉਂਦੀਆਂ ਤੁਰੀਆਂ ਹੀ ਜਾਂਦੀਆਂ।
ਠੀਕ ਆ, ਵੇਚ ਕੇ ਤੇ ਫੇਰ ਹੀ ਨਵਾਂ ਲਿਆਉਂਦੇ ਨਿਊ ਹਨਾ।
ਹਾਂ, ਫੇਰ ਹੀ ਨਵਾਂ ਆ ਮਾਲ ਪੁਰਾਣਾ ਜਿਹੜਾ ਵੇਚ ਕੇ ਜਿਹੜਾ ਮਤਲਬ ਆਇਆ ਉਹ ਚਲੇ ਗਿਆ, ਦੂਜਾ ਲੈ ਆਂਦਾ।
ਠੀਕ ਆ, ਤੇ ਅੱਜ ਵੀ ਦੋ ਹੀ ਆ।
ਹਾਂਜੀ,
ਇੱਕ ਐਡਰੈਸ ਕਰੀਏ ਨੋਟ,
ਦੋ ਹੀ ਨਾ ਗਿਆ ਜੀ। ਨੌਸ਼ਹਿਰਾ ਪੰਨੂਆਂ ਪਿੰਡ ਆ ਜੀ, ਤਰਨਤਾਰਨ ਤਹਿਸੀਲ ਹੈ, ਜ਼ਿਲ੍ਹਾ ਵੀ ਤਰਨਤਾਰਨ।
ਮੋਬਾਈਲ ਨੰਬਰ ਕੀ ਵੀਰ?
9915686553।
ਠੀਕ ਆ, ਦੋ ਪਸ਼ੂ ਆ।
ਹਾਂਜੀ, ਦੋ ਪਸ਼ੂ, ਇੱਕ ਮੈਂ ਆ, ਇੱਕ ਜਰਸੀ ਵੈੜ ਆ।
ਠੀਕ, ਇਹ ਵਾਹ ਠੀਕ ਆ। ਮੈਂ ਲੱਗਦਾ ਗਿੱਲਾ ਨਾੜੂ ਕੱਲ੍ਹ ਹੀ ਸੂਈ, ਕੱਲ ਸੂਈ ਆ।
ਇਹ ਨਗੀਨੇ ਆ ਜੀ, ਨਗੀਨੇ ਆ। ਵੇਖੋ ਸੰਧੂ ਸਾਹਿਬ, ਆ ਨਾੜੂ ਜੇ ਕੱਲ ਸੂਈ ਆ,
ਵਾਹ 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 ਵਾਹ, ਕੱਟੀ ਹਨਾ, ਲੋਹੀ ਜੀ ਚ ਆ ਗਈ।
ਕੱਟੀ ਆ ਜੀ ਮਗਰ। ਕੱਟੀ ਨਹੀਂ ਵੀਰ ਜੀ, ਇਹ ਕੱਟਾ ਵੀਰ ਜੀ, ਕੱਟਾ ਜੀ।
ਕੱਟੀ ਤੇ ਕੱਟਾ ਏ ਹੈ, ਕੱਟੀ ਆ।
ਨਹੀਂ ਨਹੀਂ ਵੀਰ ਜੀ, ਮੈਂ ਵੇਖਿਆ ਨਹੀਂ, ਮੈਂ ਤੁਹਾਨੂੰ ਕੱਟੀ ਜੇ, ਇਹ ਲੋਹੀ ਕੱਟੀ ਜੇ, ਲੋਹੀ ਲੋਹੀ ਕੱਟੀ ਜੇ।
ਨਹੀਂ ਨਹੀਂ ਕੱਟੀ ਭਰਾ, ਕੱਟੀ ਆ, ਲੋਹੀ ਲੋਹੀ ਕੱਟੀ ਆ ਗਈ।
ਵੇਖਿਆ ਹੀ ਨਹੀਂ ਜਦੋਂ ਆਪਾਂ ਲਿਆਂਦੀ ਉਦੋਂ ਹੀ।
ਕੱਟਾ ਨਾ ਆਖੋ, ਲੋਹੀ ਆ ਗਈ ਕੱਟੀ।
ਸਵੇਰੇ ਹੀ ਆਈ ਵੀਰ ਜੀ ਅਜੇ
ਅੱਛਾ ਸਵੇਰੇ ਆਏ ਆ। ਕਿੰਨਾ ਬੌਲਾ ਹੋਊ?
8:30 9 ਵਜੇ ਦੀ ਚਵਾਈ ਹੋਈ ਜੀ।
ਬੌਲਾ 9-10 ਕਿਲੋ ਹੋਊ।
ਆਪਾਂ ਹੁਣ ਵੀਡੀਓ ਪਾਉਣ ਲੱਗੇ ਆ।
ਬੌਲਾ ਕਿੰਨਾ ਹੋਊ ਪੱਕਾ?
ਪੱਕਾ 8 ਕਿਲੋ ਬੋਲਾ ਹੋਊ, 7 ਕਿਲੋ ਗਰੰਟੀ ਵਾਲਾ, ਧਾਰ ਬਣਾ ਮਾਰੇ।
ਅੱਛਾ 8 ਕਿਲੋ ਇੰਨਾ ਕੀ ਦੇਣਾ, ਕੱਲ ਦੀ ਸੂਈ ਨੇ 7-8 ਕਿਲੋ ਬੌਲਾ ਦੇਣਾ ਹੈ।
ਹਾਂਜੀ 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 ਹਾਂਜੀ,
ਤੇ ਤੋਰਾ ਕਰਾਈਏ ਚੈੱਕ, ਦੂਸਰਾ ਸੂਆ ਸੂਈ ਆ।
ਦੂਸਰਾ ਸੂਆ ਸੂਈ ਆ ਜੀ।
ਠੀਕ ਆ, ਲਓ ਜੀ ਤੋਰ ਦੋ ਉਹਨੂੰ, ਲੰਮੀ ਤੋਰ ਦੋ ਭਾਵੇਂ। ਲਓ ਜੀ, ਬਾਕੀ ਥਣ ਥੁਣ ਬੜਾ ਸੋਹਣਾ ਲੱਗਾ ਹਨਾ।
ਝੋਟੀ ਪਤਲੂਨ ਆ ਜੀ ਨਾਲੇ।
ਦੁੱਧ 12-13 ਤੋਂ ਤਾਂ ਨਹੀਂ ਮਰਦੀ, ਨਹੀਂ ਮਰਦੀ ਹਨਾ।
ਨਾ ਨਾ,
ਲਓ ਚੰਗੀ ਆ ਜਿੰਨੀ ਝੋਟੀ ਹੈਗੀ ਆ, ਜੱਤ ਵਾਲੀ ਝੋਟੀ ਆ, ਜੱਤ ਵਾਲੀ। ਠੀਕ ਆ, ਤੇ ਮਗਰ ਕੱਟੀ ਡਬਲ ਫਾਇਦਾ ਲਾਇਓ ਪੰਨੂ ਸਾਹਿਬ ਹਨਾ, ਦੋ ਪਾਣੀਆਂ ਆ ਦੋ ਆ, ਡਬਲ ਫਾਇਦਾ, ਡਬਲ ਹੋ ਗਿਆ ਨਾ।
ਡਬਲ ਡਬਲ। ਇਹ ਕਮੇਟੀ ਆ ਜੀ ਮਗਰ, ਇੱਕ ਕਮੇਟੀ ਮਗਰ ਡਬਲ ਫਾਇਦਾ। ਹਾਂਜੀ ਹਾਂਜੀ,
ਠੀਕ ਆ, 8 ਕਿਲੋ ਬੌਲਾ।
ਬਾਕੀ ਚੰਗਾ ਭਾਂਡਾ ਭੂੰਡਾ ਸੱਜਣੋ ਸਾਰੀ ਸਾਫ਼ ਕੀਤੀ ਆ ਬਾਈ ਕਹਿੰਦਾ, ਤੇ ਅੱਜ ਹੀ ਆਂਦੀ ਆ ਚੋ ਕੇ, ਠੀਕ ਆ। ਇਹ ਖਿਆਲ ਰੱਖਿਓ, ਗੱਲ ਸਹੀ ਆ, ਚੋ ਕੇ ਲਿਆਂਦੀ ਆ, ਉਦਾਂ ਨਹੀਂ ਲਿਆਂਦੀ। ਲਓ ਜੀ, ਅਡਰ ਕੁਆਲਿਟੀ ਦਾ ਜਿਹੜਾ ਅੰਦਾਜ਼ਾ ਹਿਸਾਬ ਲਾ ਲਓ, ਠੀਕ ਆ। ਐ ਪੂਰੀ ਬਣੀ ਤਣੀ ਆ, ਮਿਲਕ ਮੈਨ ਵੀ, ਥਣ ਥੁਣ ਵੀ ਚਾਰੇ ਓਕੇ ਆ। ਤੇ ਬਾਈ ਜੀ, ਗੱਲ ਰੇਟ ਦੀ ਕਰੀਏ ਤੇ ਕਿੰਨੇ ਦੀ ਬਾਈ ਜੀ ਦੇ ਦਈਏ?
ਵੀਰ ਜੀ, ਲੱਖ ਲੱਖ ਮੰਗੀ ਜਾਂਦੇ।
ਸਹੀ ਆ।
ਪਰ ਆਪਾਂ ਲੱਖ ਨਹੀਂ ਮੰਗਣਾ।
ਨਹੀਂ ਮੰਗਣਾ।
ਇੰਨਾ ਕੀ।
ਕਿੰਨਾ ਕੁ? ਵਾਹ।
85,000 ਦੀ ਦੇ ਦੇਣੀ।
ਦੇ ਦੇਣੀ ਆ।
ਦੇ ਹੀ ਦੇਣੀ 85 ਦੀ।
ਠੀਕ ਆ।
ਹਾਂ।
ਸਾਡੇ ਲਈ 500।
ਨਹੀਂ, ਮਾਣ ਬੜਾ ਕੀਤਾ ਇਹ ਤੁਹਾਡਾ।
ਚੱਲ ਦੇ ਦਿਓ ਹੋਰ 500 ਘੱਟ।
ਚੱਲ 500 ਘੱਟ ਕਰ।
84.5।
84.5 ਦੀ।
ਮਗਰ ਕੱਟੀ।
ਹਾਂਜੀ।
ਦੋ ਡਬਲ ਫਾਇਦੇ ਹਨਾ?
ਹਾਂਜੀ।
ਇਹ ਗਾਂ ਹੁਣੇ ਸੂਈ ਆ?
ਇਹ ਵੀਰ ਜੀ ਅਜੇ ਤੁਸੀਂ ਆਏ ਬੂਹਾ ਹੀ ਲੰਘੇ ਤੇ ਉਦੋਂ ਹੀ ਸੂਈ ਆ।
ਵਾਹ ਜੀ ਵਾਹ, ਰੌਣਕ ਬੌਲੀ ਆ ਗਈ ਹੈ।
ਇਹ ਕਰਮ ਵੇਖੋ, ਰੌਣਕਾਂ ਲੱਗ ਗਈਆਂ। ਹਾਂ, ਖਾਓ ਬੌਲੀ ਆ ਗਈ।
ਚਿਮਚਿਆਂ ਨਾਲ। ਚਲੋ, ਥਣ ਬੜਾ ਸੋਹਣਾ ਲੱਗਾ।
ਬਹੁਤ ਜੀ, ਬਹੁਤ। ਫੇਰ ਠੰਡੀ ਬੜੀ ਸੰਧੂ ਸਾਹਿਬ, ਇੱਧਰ ਰੱਖਿਓ।
ਅੱਛਾ।
ਲਓ ਜੀ।
ਵਾਹ।
ਅਜੇ ਹੁਣੇ ਹੀ ਸੂ ਕੇ ਨਹੀਂ ਜੇ।
ਅੱਛਾ।
ਇਹ ਆ ਲਓ।
ਵਾਹ, ਕਿੱਲ ਕੁੱਲ ਕੱਢ ਲਓ ਇੱਕ ਨਾ।
ਆ ਲਓ, ਹਾਂ, ਕਿੱਲ ਕੱਢ ਦਈਏ।
ਬੜੀ ਚਵਾਈ ਸੋਹਣੀ ਆ ਨਾ।
ਆ ਲਓ ਜੀ।
ਠੀਕ ਆ। ਵਾਹ, ਬਹਿਣ ਨਹੀਂ ਦਿੰਦੀਆਂ।
ਮੋਟਰ ਸੰਧੂ ਸਾਹਿਬ, ਮੋਟਰ।
ਵਾਹ ਵਾਹ, ਓਕੇ ਆ। ਚਵਾਈ ਦੋ ਦੀ, ਸੱਜਣੋ, ਦੋ ਦੀ ਮੋਟਰ ਵਾਲਾ ਹਿਸਾਬ ਆਊਗਾ।
ਮੋਟਰ ਜਿਹਨੂੰ
ਥਣ ਤੇ ਮੈਂ ਨਾ ਪੂਰੇ, ਕਿਆ ਗੱਲਾਂ ਕਰਦੇ ਜੇ, ਪੂਰੇ ਰੁੱਗ ਚ ਆਉਣਗੇ ਤੇ ਮੁੱਠੀ ਤੋਂ ਥਣ ਬਾਹਰ ਆ ਤੇ ਵੱਛਾ ਨਾ।
ਸੰਧੂ ਸਾਹਿਬ, ਵੱਛਾ ਜੇ ਮਗਰ। ਹੁਣ ਇਹ ਸੂਬੇ ਦੀ ਵੇਖੀ ਵੀ ਵੱਛਾ ਹੀ ਹੋਣਾ।
ਵੱਛਾ ਹੋਣਾ।
ਹਾਂਜੀ।
ਠੀਕ ਆ, ਸੋਹਣੀ ਬਣੀ ਆ ਫਿਰ ਪਿੱਛੋਂ ਵੀ।
ਨਾ ਨਾ ਸੰਧੂ ਸਾਹਿਬ, ਇਹ ਨਾ ਜਿਵੇਂ ਆਂਹਦੇ ਨੇ ਕਰਮਾਂ ਵਾਲੀ, ਗੈਂਸੀ ਪਕਾਨਾ, ਜਿਹਨੂੰ ਆਂਹਦੇ ਗੈਂਸੀ ਪਕਾਨਾ।
ਵਾਹ, ਕਿਆ ਬਾਤ ਹੈ।
ਇੱਕ ਤੋਰਾ ਗੈਂਸੀ ਪਕਾਨੇ ਵਾਂਗੂ ਫੁੱਲੀ ਜੇ।
ਤੋਰਾ ਕਰਾਈਏ ਚੈੱਕ ਖੋਲ ਕੇ।
ਲਓ ਜੀ।
ਜਰਸੀ ਆ ਗਈ ਪਿਓਰ ਆ ਨਾ, ਪੰਜਾਬ ਵਾਲੀ?
ਜਰਸੀ ਪੰਜਾਬ ਵਾਲੀ।
ਦੂਸਰਾ ਸੂਆ?
ਹਾਂਜੀ, ਹਾਂਜੀ।
ਡੰਗਰ ਜਦੋਂ ਇਹ ਸੂੰਦਾ ਨਾ, ਦੂਹਰਾ ਜਨਮ ਵਾਲਾ ਹਿਸਾਬ ਹੋ ਜਾਂਦਾ।
ਦੋਹਰਾ ਜਨਮ ਹੁੰਦਾ,
ਹਨਾ, ਪੀੜ ਪਾੜ ਨਾਲ ਡੰਗਰ ਭੱਜ ਜਾਂਦਾ ਹੈ। ਤੇ ਪਰ ਵੈੜ ਨੂੰ ਉਹ ਕੋਈ ਵੀ ਨਹੀਂ ਪਰੇਸ਼ਾਨੀ।
ਨਾ ਜੀ ਨਾ।
ਹੈਂ?
ਵੇਖੋ, ਹੁਣੇ ਸੂਈ ਆ ਤੇ ਵੇਖ ਲਓ, ਕੋਈ ਪਤਾ ਹੀ ਨਹੀਂ।
ਐ ਲਾਇਓ, ਮੋੜ ਲਿਆਓ, ਨਾ ਖਪਾਓ ਜ਼ਿਆਦਾ। ਸੂਸ ਆ ਕੇ ਹੱਡੀ ਵੀ ਡੰਗਰ ਪੀੜ ਨਾਲ ਭੱਜ ਜਾਂਦਾ। ਵਾਹ, ਕਿਆ ਬਾਤ ਹੈ। ਤੇ ਵੈੜ ਨੂੰ ਕੋਈ ਨਹੀਂ, ਤੇ ਫਿਰ ਵੀ ਠਮਕ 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 ਜਾ ਰਹੀ ਹੈ। ਕਿਆ ਬਾਤ ਹੈ, ਸੋਹਣੀ ਆ ਵੈੜ। 14-15 ਦੁੱਧ ਦੇ ਦੂ?
ਆਰਾਮ ਨਾਲ ਜੀ, ਆਰਾਮ ਨਾਲ।
ਦੇ ਜੂਗੀ, ਭਰ ਜੂਗੀ ਪੰਜਾਬ ਵਾਲੀ, ਹਨਾ?
14-15 ਕਿਲੋ ਕੀ ਆਂਹਦਾ ਇਹਨੂੰ?
ਹਾਂ, ਨਹੀਂ ਕਰਨਾ ਹੈ, ਵੱਛੀ ਸੋਹਣੀ ਆ।
ਸੋਹਣੀ।
ਹਾਂ, ਕਿਆ ਬਾਤ ਹੈ, ਸੋਹਣੀ ਆ। ਜਿਹਦੇ ਘਰੇ ਜਾਵੇ ਉਹਨੂੰ ਰੰਗ ਭਾਗ ਲਾਵੇ। ਤੇ ਕਿੰਨੇ ਦੀ ਕਰ ਦਈਏ?
ਸੰਧੂ ਸਾਹਿਬ, 45 ਦੀ ਦੇ ਦਈਏ।
45 ਦੀ?
ਮੁੱਲ ਜੋ ਮਰਜ਼ੀ ਕਰਾ ਲਓ।
ਅੱਛਾ।
45 ਛੱਡ ਦਈਏ।
ਹੈਂ?
45 ਛੱਡ ਦਈਏ।
ਹਜ਼ਾਰ?
ਤੇ 44 ਦੇ ਦਿਓ।
ਦੇ ਦਈਏ।
ਠੀਕ ਹੈ ਜੀ।
ਠੀਕ ਆ।
ਠੀਕ ਹੈ।
ਠੀਕ ਆ। ਸੱਜਣੋ, 44,000 ਦੀ ਜੈਸ ਨੋ।
ਰੇ ਦੇ ਤੋਹਫਾ ਜੀ।
ਤੇ ਉਹ 84 ਦੀ ਕਰ ਦਈਏ।
ਹਾਂਜੀ।
ਉਹ 84 ਦੀ ਕਰ ਦਈਏ ਯਾਰ।
84.5 ਦੀ ਆਖਿਆ ਤੁਸੀਂ, ਮਾਣ ਫੇਰ ਚੱਲ ਜਾਣ ਦੋ।
84 ਕੋਈ ਨਹੀਂ ਦਾ, ਜਾਣ ਦੇ। ਉਹ 84 ਤੇ ਇਹ 44, ਜਿਹਦਾ ਦਿਲ ਕਰੇ ਦੋਵਾਂ ਚੋਂ ਜੋੜਾ ਆਪਣਾ ਜਿਹੜਾ ਖਰੀਦ ਸਕਦਾ ਹੈ, ਗਿਫਟ ਹੀ ਆ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।